ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਮਨ ਬਿਰਤੀ ਇਕਾਗਰ ਕਰੋ ਭਾਈ, ਸਾਵਧਾਨ ਹੋਵੋ, ਚੌਂਕੜੇ ਮਾਰੋ ਭਾਈ। ਇੱਕ ਵਾਰੀ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ।
ਆਓ ਪਿਆਰਿਓ, ਮਨ ਕਰੋ ਕਿਰਪਾ, ਇਕਾਗਰ ਕਰੋ ਬਿਰਤੀ। ਮੈਂ ਜਿੱਥੋਂ ਗੱਲ ਛੱਡੀ ਸੀ, ਧੰਨ ਗੁਰੂ ਰਾਮਦਾਸ ਮਹਾਰਾਜ ਦਾ ਲੱਗਾ ਹੈ ਦਰਬਾਰ। ਸੱਤਰ ਪਝੱਤਰ ਸਾਲ ਦਾ ਇੱਕ ਬਜ਼ੁਰਗ ਬਾਬਾ ਗੁਰੂ ਰਾਮਦਾਸ ਦੇ ਘਰੇ ਸੇਵਾ ਕਰਦਾ, ਲੰਗਰ ਪਕਾਉਣ ਦੀ, ਜੋੜੇ ਸਾਫ਼ ਕਰਨ ਦੀ, ਜੋ ਵੀ ਕਾਰ ਸੇਵਾ ਚੱਲਦੀ ਹੈ ਗੁਰੂ ਘਰ ਵਿੱਚ ਕਰਦਾ ਹੈ। ਨਾ ਲੰਗਰ ਛਕਦਾ, ਨਾ ਕੁਝ ਮੰਗਦਾ ਤੇ ਘਰ ਨੂੰ ਚਲੇ ਜਾਂਦਾ। ਮਹਾਰਾਜ ਦੇਖਦੇ ਰਹੇ, ਉਹ ਗੁਰੂ ਕਾਹਦਾ ਜਿਹਨੂੰ ਦੱਸਣਾ ਪੈ ਜਾਏ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰਾ, ਜੋ ਮੰਗੈ ਠਾਕੁਰ ਆਪਣਾ ਤੇ ਸੋਈ ਸੋਈ ਦੇਵੈ। ਇੱਕ ਦਿਨ ਅੰਤਰਜਾਮੀ ਗੁਰੂ ਨੇ ਆਵਾਜ਼ ਮਾਰੀ, ਕਹਿੰਦੇ ਬਜ਼ੁਰਗਾ ਸਾਡੇ ਕੋਲ ਤੇ ਆ ਮਹਾਰਾਜ। ਆਇਆ ਮਹਾਰਾਜ ਕੋਲ। ਮਹਾਰਾਜ ਕਹਿੰਦੇ ਬਜ਼ੁਰਗਾ ਬੜੀ ਸੇਵਾ ਕਰਦਾ ਹੈ, ਲੰਗਰ ਪਕਾਉਣਾ ਹੈ, ਲੰਗਰ ਛਕਾਉਣਾ, ਜੋੜੇ ਸਾਫ਼ ਕਰਦਾ, ਜੂਠੇ ਬਰਤਨ ਮਾਂਜਦਾ ਹੈ, ਪਰ ਲੰਗਰ ਆਪ ਨਹੀਂ ਛਕਦਾ ਤੇ ਮੁੜ ਜਾਣਾ। ਕਹਿੰਦਾ ਮਹਾਰਾਜ ਤੁਹਾਡੇ ਦਰਸ਼ਨ ਕਰਕੇ ਹੀ ਬਿਰਤੀ ਹੋ ਜਾਂਦੀ ਹੈ ਇਕਾਗਰ, ਮਨ ਤ੍ਰਿਪਤ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਫਿਰ ਅੱਜ ਕੁਝ ਮੰਗ ਲੈ ਸਾਡੇ ਕੋਲ
ਜੀ।
ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹਿੰਦਾ ਮਹਾਰਾਜ ਬਹੁਤ ਦਿੱਤਾ ਕੁਝ ਤੁਸਾਂ ਨੇ, ਪਰ ਗਰੀਬੀ ਹੈ ਘਰ ਵਿੱਚ। ਕਹਿੰਦਾ ਮਹਾਰਾਜ ਦਿੱਤਾ ਹੀ ਬਹੁਤ ਕੁਝ ਹੈ, ਮੰਗਾਂ ਕੀ ਤੁਹਾਡੇ ਕੋਲੋਂ?
ਵਾਹ ਜੀ ਵਾਹ।
ਇਹ ਮੇਰੀ ਸੋਚ ਹੈ, ਇਹ ਨਾ ਆਖੋ ਕਿੱਥੇ ਲਿਖਿਆ ਪੜ੍ਹਿਆ ਹੈ। ਇਹ ਮੇਰੀ ਸੋਚ ਆ ਵੀ ਇਸ ਦਰ ਤੇ ਆਣ ਕੇ ਕਦੇ ਸੰਗਣਾ ਨਹੀਂ ਚਾਹੀਦਾ ਤੇ ਇਸ ਦਰ ਨੂੰ ਛੱਡ ਕੇ ਕਿਤੇ ਹੋਰ ਜਾ ਕੇ ਮੰਗਣਾ ਵੀ ਨਹੀਂ ਚਾਹੀਦਾ।
ਜੀ,
ਜਿਹਦੇ ਕੋਲ ਮੰਗੋ ਫਿਰ ਉਹਦੇ ਨਾਂ ਨੂੰ ਲਾਜ ਰੱਖਦੀ ਹੈ। ਸਤਿਗੁਰੂ ਕਹਿੰਦੇ ਮੰਗ। ਕਹਿੰਦਾ ਮਹਾਰਾਜ ਮੰਗਾਂ ਕੀ, ਸਾਰਾ ਕੁਝ ਤੇ ਧੀਆਂ ਪੁੱਤ ਧਨ ਦੌਲਤ ਬਹੁਤ ਕੁਝ ਦਿੱਤਾ। ਮਹਾਰਾਜ ਨੇ ਆਵਾਜ਼ ਮਾਰ ਲਈ, ਕਹਿੰਦੇ ਮੰਗ। ਤੁਰ ਪਿਆ, ਥੋੜੀ ਦੂਰ ਗਿਆ ਤੇ ਮੁੜਿਆ ਆਇਆ। ਕਹਿੰਦਾ ਮਹਾਰਾਜ ਇੱਕ ਮਨ ਵਿੱਚ ਨਾ ਇੱਕ ਫੁਰਨਾ ਫੁਰਿਆ, ਫੁਰਨਾ ਇਹ ਫੁਰਨੇ ਹੀ ਨਹੀਂ ਸਾਨੂੰ ਜਿਉਣ ਦਿੰਦੇ। ਮਹਾਰਾਜ ਕਹਿੰਦੇ ਦੱਸ ਮੰਗ। ਕਹਿੰਦਾ ਮਹਾਰਾਜ ਜਦੋਂ ਤੁਸੀਂ ਮਾਲਵੇ ਆਓ ਨਾ ਤੇ ਆ ਕੇ ਮੇਰੇ ਘਰੇ ਇੱਕ ਵਾਰੀ ਆਇਓ, ਚਰਨ ਪਾਇਓ ਤੇ ਮੈਂ ਤੁਹਾਨੂੰ ਲੰਗਰ ਛਕਾਵਾਂਗਾ। ਮਹਾਰਾਜ ਕਹਿੰਦੇ ਵੀ ਸਿੱਖਾ ਜਦੋਂ ਕਹੇ ਉਦੋਂ ਹੀ ਆ ਜਾਂਦੇ ਤੁਰ ਪਿਆ, ਫੇਰ ਫੁਰਨਾ ਆਇਆ, ਵਾਪਸ ਮੁੜਿਆ ਵੀ ਘਰਦਿਆਂ ਨੂੰ ਦੱਸਿਆ ਹੀ ਨਹੀਂ, ਕਿਉਂਕਿ ਘਰੇ ਚੱਲਦੀਆਂ ਹੁੰਦੀਆਂ ਨੇ ਬੀਬੀਆਂ ਦੀਆਂ, ਤੁਹਾਡੇ ਵੀ ਚੱਲਦੀ ਹੋਵੇਗੀ ਪਰ ਸਾਡੇ ਚੱਲਦੀਆਂ ਨੇ ਬੀਬੀਆਂ ਦੀਆਂ।
ਜੀ।
ਯਾਦ ਰੱਖਿਓ, ਮੈਂ ਆਪਣੇ ਦੁਆਬੇ ਦੀ ਗੱਲ ਕਰ ਜਾਵਾਂ, ਜਦੋਂ ਅਸੀਂ ਦੁਆਬੇ ਚ ਹੋਈਦਾ ਤਾਂ ਬੀਬੀਆਂ ਦੇ ਖਿਲਾਫ ਕਦੇ ਨਹੀਂ ਅਸੀਂ ਬੋਲੇ, ਕਿਉਂਕਿ ਸਾਨੂੰ ਸੱਦਣਾ ਬੀਬੀਆਂ ਨੇ ਹੁਕਮ ਨਾਲ ਹੁੰਦਾ ਹੈ। ਜੇ ਘਰ ਦੀ ਜਥੇਦਾਰ ਨੇ ਕਹਿ ਦੇ ਮਹਿਰਮ ਸੱਦਣਾ ਤੇ ਸੱਦਣਾ ਹੀ ਸੱਦਣਾ ਹੈ। ਜੇ ਬੀਬੀ ਕਹਦੇ ਮਹਿਰਮ ਨਹੀਂ ਆਉਣਾ ਚਾਹੀਦਾ, ਕਿਸੇ ਦੀ ਮਜਾਲ ਆ ਕਿ ਸਾਨੂੰ ਸੱਦ ਲਵੇ ਕੋਈ, ਕਿਉਂਕਿ ਘਰ ਦੀ ਮਿਨਿਸਟਰ ਹੁੰਦੀਆਂ ਨੇ ਬੀਬੀਆਂ ਸਤਿਗੁਰੂ ਕਿਰਪਾ ਕਰੇ।
ਜੀ।
ਕਹਿੰਦਾ ਮੈਂ ਆਦੀ ਘਰ ਵਾਲੀ ਦਾ ਪੁੱਛਿਆ ਹੀ ਨਹੀਂ, ਵੀ ਮਹਾਰਾਜ ਨੂੰ ਪੁੱਛਿਆ ਵੀ ਤੁਸੀਂ ਕਿੰਨੇ ਜਣੇ ਆਵੋਗੇ। ਮਹਾਰਾਜ ਨੂੰ ਕਹਿੰਦਾ ਸਤਿਗੁਰੂ ਜੇ ਅਸੀਂ ਤੁਹਾਨੂੰ ਸੱਦੀਏ ਗੁਰੂ ਕਾ ਲੰਗਰ ਛਕਣ ਵਾਸਤੇ ਕਿੰਨੇ ਜਣੇ ਆਓਗੇ? ਮਹਾਰਾਜ ਕਹਿੰਦੇ ਵੀ ਤੀਹ ਪੈਂਤੀ ਚਾਲੀ ਜਣੇ ਸੁਭਾਵਿਕ ਹੀ ਆ, ਸਾਡੇ ਨਾਲ ਸਿੱਖ ਹੁੰਦੇ ਆਵਾਂਗੇ।
ਸਤਿਗੁਰੂ ਫੇਰ ਨਾ ਆਇਓ। ਮਹਾਰਾਜ ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਇੰਨੀ ਸਮਰੱਥਾ ਹੀ ਨਹੀਂ ਤੁਹਾਨੂੰ ਲੰਗਰ ਛਕਾਉਣ ਦੀ, ਚਾਲੀ ਬੰਦੇ ਤੁਸੀਂ ਸਾਡੇ ਤੇ ਚਾਰ ਮਹੀਨਿਆਂ ਦਾ ਰਾਸ਼ਨ ਤੁਸਾਂ ਨੇ ਖਾ ਜਾਣਾ, ਅਸੀਂ ਕਿੱਦਾਂ ਸਾਂਭਾਂਗੇ ਤੁਹਾਨੂੰ? ਮਹਾਰਾਜ ਕਹਿੰਦੇ ਸਿੱਖਾ ਫਿਕਰ ਨਾ ਕਰ, ਅਸੀਂ ਉਦੋਂ ਆਵਾਂਗੇ ਜਦੋਂ ਤੇਰੇ ਘਰ ਵਿੱਚ ਸਰਗੀ ਆ ਜਾਵੇਗੀ। ਸਰਗੀ ਕਹਿੰਦੇ ਨੇ ਅਮੀਰੀ ਨੂੰ। ਇੰਨੀ ਤੇਰੇ ਘਰ ਅਮੀਰੀ ਆਵੇਗੀ, ਗੁਰੂ ਕੱਲੀਆਂ ਸਾਡੀਆਂ ਦੁੱਖ ਨਹੀਂ ਦੂਰ ਕਰਦਾ, ਸਾਡਾ ਗੁਰੂ ਗਰੀਬਾਂ ਨੂੰ ਅਮੀਰ ਵੀ ਕਰਦਾ ਹੈ।
ਵਾਹ ਜੀ ਵਾਹ।
ਜੋ ਮਰਜ਼ੀ ਮੰਗ ਲਓ, ਮੈਂ ਬੇਨਤੀ ਕਰਾਂ ਪ੍ਰਤੱਖ ਨੂੰ ਪ੍ਰਵਾਨ ਨਹੀਂ, ਸਾਡੇ ਕੋਲ ਹੈ ਕੁਝ ਨਹੀਂ। ਗੁਰੂ ਦਾ ਨਾਮ ਹੈ, ਗੁਰੂ ਦੀ ਬਾਣੀ ਹੈ, ਗੁਰੂ ਦਾ ਇਤਿਹਾਸ ਹੈ, ਉਹਦੇ ਨਾਲ ਤੁਸੀਂ ਸਾਨੂੰ ਬੁੱਕਾਂ ਦੇ ਬੁੱਕ, ਥੱਬਿਆਂ ਦੇ ਥੱਬੇ, ਥਈਆਂ ਦੀਆਂ ਥਈਆਂ ਨੋਟਾਂ ਦੀਆਂ ਸਾਨੂੰ ਹਵਾਲੇ ਕਰ ਦਿੰਦੇ ਹੋ। ਜਿਹੜਾ ਗੁਰੂ ਦਾ ਨਾਂ ਲੈਂਦਾ ਤੇ ਗੁਰੂ ਉਹਦੇ ਉੱਤੇ ਕਿਰਪਾ ਕਰ ਦਿੰਦਾ ਹੈ, ਤੇ ਜਿਹੜਾ ਗੁਰੂ ਦਾ ਨਹੀਂ ਬਣਦਾ ਉਹਦਾ ਕੋਈ ਵੀ ਨਹੀਂ ਬਣਦਾ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ।
ਵਿਜੋਗ।
ਸਤਿਗੁਰੂ ਕਹਿੰਦੇ ਵੀ ਤੂੰ ਐਡਾ ਅਮੀਰ ਹੋਵੇਂਗਾ, ਤੇਰੇ ਕੋਲ ਨੌਕਰ ਚਾਕਰ ਧਨ ਦੌਲਤ ਦਾ ਪਤਾ ਹੀ ਕੋਈ ਨਹੀਂ ਹੋਵੇਗਾ ਕਿੰਨਾ ਤੇਰੇ ਕੋਲ। ਕਹਿੰਦਾ ਮਹਾਰਾਜ ਜਦੋਂ ਇਹ ਸਭ ਕੁਝ ਹੋਵੇਗਾ ਮੈਂ ਜਿਉਂਦਾ ਹੋਵਾਂਗਾ? ਮਹਾਰਾਜ ਕਹਿੰਦੇ ਨਹੀਂ, ਤੂੰ ਜਿਉਂਦਾ ਨਹੀਂ, ਨਾ ਤੂੰ ਹੋਵੇਂਗਾ, ਨਾ ਇਨਸਾਨੀ ਜੰਮ 'ਚ ਮੈਂ ਹੋਵਾਂਗਾ।
ਵਾਹ ਜੀ ਵਾਹ।
ਫਿਰ ਮਹਾਰਾਜ ਮਹਾਰਾਜ ਕਹਿੰਦੇ ਜਿਹੜਾ ਤੇਰਾ ਪਰਿਵਾਰ ਹੋਵੇਗਾ ਨਾ, ਉਹ ਇਹ ਸਭ ਕੁਝ ਦੇਖੇਗਾ। ਮਹਾਰਾਜ ਤੁਸੀਂ ਕਦੋਂ ਆਵੋਗੇ ਫਿਰ? ਮਹਾਰਾਜ ਕਹਿੰਦੇ ਜਦੋਂ ਮੇਰਾ ਨੌਵਾਂ ਜਾਮਾ ਆਇਆ ਨਾ, ਨੌਵਾਂ ਜਾਮਾ, ਮੈਂ ਆਪ ਹੀ ਆਵਾਂਗਾ ਤੇਰੇ ਕੋਲ।
ਵਾਹ ਜੀ ਵਾਹ।
ਤੇ ਚਾਲੀ ਸਿੱਖ ਹੀ ਲੈ ਕੇ ਆਵਾਂਗਾ। ਲਓ ਜੀ, ਜਦੋਂ ਗੁਰੂ ਤੇਗ ਬਹਾਦਰ ਬਕਾਲੇ ਦੀ ਧਰਤੀ ਤੇ ਫਿਰਦੇ ਫਿਰਦੇ ਮਾਲਵੇ ਧਰਤੀ ਇਸ ਗੁਰਮੁਖ ਪਰਿਵਾਰ ਵੱਲ ਨੂੰ ਆਏ ਨਾ, ਇਸ ਗੁਰਮੁਖ ਪਰਿਵਾਰ ਦਾ ਜਿਹੜਾ ਨੌਜਵਾਨ ਤੁਹਾਡੇ ਵਰਗਾ ਬੜਾ ਸੇਵਾਦਾਰ, ਵੱਡਾ ਸੇਵਕ ਕੋ ਸੇਵਾ ਬਣਾਈ ਹੁਕਮ ਬੂਝ ਪਰਮ ਪਦ ਪਾਈ।
ਜੀ।
ਸਤਿਗੁਰੂ ਸੱਚੇ ਪਾਤਸ਼ਾਹ ਲੈ ਕੇ ਸਿੱਖਾਂ ਨੂੰ ਚੱਲ ਨਾਲ ਇਹਦੇ ਪਿੰਡ ਪਹੁੰਚ ਗਏ। ਇਹਨੂੰ ਪਤਾ ਲੱਗਾ ਗੁਰੂ ਤੇਗ ਬਹਾਦਰ ਆਏ ਨੇ। ਇਹ ਮਹਾਰਾਜ ਨੂੰ ਘਰ ਵਿੱਚ ਲੈ ਕੇ ਗਿਆ, ਪਾਣੀ ਦੀਆਂ ਗਾਗਰਾਂ ਭਰ ਭਰ ਕੇ ਅੰਮ੍ਰਿਤ ਵੇਲੇ ਗੁਰੂ ਦਾ ਇਸ਼ਨਾਨ ਕਰਵਾਇਆ। ਤੇ ਸਤਿਗੁਰੂ ਮਹਾਰਾਜ ਤੁਰਨ ਲੱਗੇ ਨਾ ਲੰਗਰ ਛਕ ਕੇ, ਤੇ ਮਹਾਰਾਜ ਵਾਸਤੇ ਸੋਨੇ ਦੀ ਥਾਲ ਮੋਹਰਾਂ ਦੀ ਭਰ ਕੇ ਲੈ ਕੇ ਆ ਗਿਆ ਗੁਰੂ ਦੇ ਕੋਲ। ਸਤਿਗੁਰੂ ਆਪ ਭੇਟਾ ਪ੍ਰਵਾਨ ਕਰ ਲਓ। ਇੱਕ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਦਾ ਪਿਆਰਿਓ, ਪਤਾ ਨਹੀਂ ਤੁਹਾਨੂੰ ਇਸ ਗੱਲ ਨਾਲ ਤੁਸੀਂ ਸਹਿਮਤ ਹੋਵੋ ਜਾਂ ਨਾ। ਜਦੋਂ ਤੁਸੀਂ ਗੁਰੂ ਨੂੰ ਕੁਝ ਵੀ ਦਵੋ ਨਾ, ਗੁਰੂ ਦੇ ਚਰਨਾਂ ਵਿੱਚ ਲੈ ਕੇ ਆਓ, ਕਦੇ ਗ੍ਰੰਥੀ ਸਿੰਘ ਨੂੰ ਇਹ ਨਾ ਕਰਿਆ ਕਰੋ ਵੀ ਅਸੀਂ ਗੁਰੂ ਘਰ ਨੂੰ ਇੰਨਾ ਦਾਨ ਕਰਨਾ, ਦਾਨ ਕਰਨਾ, ਇਹ ਨਾ ਆਖਿਆ ਕਰੋ, ਕਿਉਂਕਿ ਦਾਨ ਹਮੇਸ਼ਾ ਛੋਟਿਆਂ ਨੂੰ ਹੁੰਦਾ ਹੈ, ਵੱਡਿਆਂ ਨੂੰ ਨਹੀਂ। ਜਦੋਂ ਵੀ ਤੁਸੀਂ ਗੁਰੂ ਘਰ ਵਿੱਚ ਕੁਝ ਵੀ ਲੈ ਕੇ ਆਉਣਾ ਹੋਵੇ, ਕਵੇ ਗੁਰੂ ਦੀ ਪ੍ਰੇਮ ਭੇਟਾ ਪ੍ਰੇਮ ਭੇਟਾ, ਜਿਹਦਾ ਕੋਈ ਨਾਂ ਨਹੀਂ ਹੁੰਦਾ ਪ੍ਰੇਮ ਭੇਟਾ ਦਾ।
ਜੀ,
ਛੋਟੇ ਵਾਸਤੇ ਦਾਨ, ਵੱਡੇ ਵਾਸਤੇ ਭੇਟਾ। ਹਮੇਸ਼ਾ ਗੱਲ ਯਾਦ ਰੱਖੋ, ਜਦੋਂ ਗ੍ਰੰਥੀ ਸਿੰਘਾਂ ਨੂੰ ਕੁਝ ਦੇਣੇ ਹੋ ਤੁਸੀਂ, ਪਾਠੀ ਸਿੰਘਾਂ ਨੂੰ ਦਿੰਦੇ ਹੋ, ਸਾਡੇ ਵਰਗੇ ਢਾਡੀ ਸਿੰਘਾਂ ਨੂੰ ਜਾਂ ਸਿਰਪਾਓ ਦਿੰਦੇ ਆ ਜਾਂ ਬਸਤਰ ਦਿੰਦੇ ਹੋ, ਕੁਝ ਵੀ ਦਿੰਦੇ ਹੋ, ਮਾਇਆ ਦੇ ਰੂਪ 'ਚ, ਧਨ ਦੇ ਦੌ ਦੇ ਕੁਝ ਵੀ ਦਿੰਦੇ ਹੋ ਨਾ, ਕਦੇ ਇਹ ਨਾ ਆਖਿਆ ਕਰੋ ਕਿ ਅਸੀਂ ਦਾਨ ਦੇਣ ਲੱਗੇ, ਅਸੀਂ ਆਖਿਆ ਗੁਰੂ ਦੇ ਸਿੱਖਾਂ ਵਾਸਤੇ ਭੇਟਾ ਹੈ ਗੁਰੂ ਕੇ ਵਜ਼ੀਰਾਂ।
ਵਾਹ ਜੀ ਵਾਹ।
ਸਾਡੇ ਗ੍ਰੰਥੀ ਸਿੰਘ ਬੈਠੇ ਨੇ, ਇਹ ਗੁਰੂ ਦੇ ਵਜ਼ੀਰ ਆ। ਤੀਜੀ ਗੱਲ, ਜਦੋਂ ਗੁਰੂ ਦਾ ਵਜ਼ੀਰ ਹੁਕਮਨਾਮਾ ਲੈਂਦਾ ਹੋਵੇ ਆਰੰਭ ਦੇ ਵਿੱਚ ਤੇ ਸਮਾਪਤੀ ਵੇਲੇ ਕਦੇ ਵੀ ਨਾਲ ਹੁਕਮਨਾਮਾ ਨਾ ਪੜ੍ਹਿਆ ਕਰੋ। ਮੈਂ ਵੇਖਿਆ ਸਾਡੇ ਕਈ ਬਜ਼ੁਰਗ, ਮੇਰੀਆਂ ਭੈਣਾਂ ਮਾਤਾਵਾਂ, ਸਵੇਰੇ ਜਦੋਂ ਹੁਕਮਨਾਮਾ ਆਉਂਦਾ ਜਾਂ ਰਹਿਰਾਸ ਦੇ ਵੇਲੇ ਹੁਕਮਨਾਮਾ ਆਉਂਦਾ ਤੇ ਬੀਬੀਆਂ ਨਾਲ ਹੀ ਹੁਕਮਨਾਮਾ ਪੜ੍ਹਦੀਆਂ, ਵੀਰ ਨਾਲ ਹੁਕਮਨਾਮਾ ਪੜ੍ਹਦੇ। ਬਹੁਤ ਵੱਡਾ ਗੁਨਾਹ ਅਸੀਂ ਕਰ ਰਹੇ ਹਾਂ, ਗੁਰੂ ਤੋਂ ਵੱਡੇ ਆਪਾਂ ਆਪਣੇ ਆਪ ਸਮਝ ਰਹੇ ਹਾਂ। ਜੇ ਤੁਸੀਂ ਸੁਖਮਨੀ ਨਾਲ ਪੜ੍ਹਨੀ ਹੈ ਪੜ੍ਹੋ, ਜਪਜੀ ਸਾਹਿਬ ਨਾਲ ਪੜ੍ਹਨਾ ਪੜ੍ਹੋ, ਪੰਜ ਬਾਣੀਆਂ ਨਾਲ ਪੜ੍ਹਨੀ ਹੈ ਪੜ੍ਹੋ, ਕੋਈ ਹਰਜ ਨਹੀਂ। ਗਾਵੀਏ ਸੁਣੀਏ ਮਨ ਰੱਖੀਏ ਭਾਓ। ਪਰ ਇਹ ਗੱਲ ਨੋਟ ਕਰਕੇ ਜਾਇਓ, ਜਦੋਂ ਵੀ ਗ੍ਰੰਥੀ ਸਿੰਘ ਹੁਕਮਨਾਮਾ ਲੈਂਦਾ ਜੇ, ਹੁਕਮਨਾਮਾ ਕੇਵਲ ਸੁਣਨ ਵਾਸਤੇ ਹੁੰਦਾ ਹੈ, ਸੁਣਾਉਣ ਵਾਸਤੇ ਨਹੀਂ। ਉਹ ਕੇਵਲ ਤੇ ਕੇਵਲ ਗੁਰੂ ਦਾ ਇੱਕ ਵਜ਼ੀਰ ਹੀ ਸੁਣਾ ਸਕਦਾ ਹੈ। ਸਾਡਾ ਗੁਰੂ ਕੌਣ ਹੈ? ਪਾਤਸ਼ਾਹ। ਤੇ ਪਾਤਸ਼ਾਹ ਥੱਲੇ ਕੌਣ ਉਹਦਾ? ਉਹਦਾ ਵਜ਼ੀਰ। ਜੇ ਵਜ਼ੀਰ ਸਾਨੂੰ ਹੁਕਮ ਦਿੰਦਾ ਕਿ ਮੇਰੇ ਗੁਰੂ ਦਾ ਹੁਕਮ ਹੈ, ਮੇਰੇ ਰਾਜ ਦਾ ਹੁਕਮ ਹੈ, ਭਾਈ ਤੇਰੇ ਉੱਤੇ ਆਹ ਸਜ਼ਾ ਲੱਗੀ ਹੈ, ਅਸੀਂ ਵਜ਼ੀਰ ਨਾਲ ਥੋੜਾ ਬੋਲੀਦਾ ਵੀ ਭਾਈ ਆਦਾਂ ਨਹੀਂ ਏਦਾਂ ਵਾ। ਰਾਜੇ ਦੇ ਵਿਚਕਾਰ ਵਜ਼ੀਰ ਆ, ਵਜ਼ੀਰ ਸਾਨੂੰ ਹੁਕਮ ਦਿੰਦਾ। ਜਿਹੜੇ ਗ੍ਰੰਥੀ ਸਿੰਘ ਆ ਗੁਰੂ ਦੇ ਵਜ਼ੀਰ ਆ। ਇਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ ਤੇ ਇਹਦੇ ਵਜ਼ੀਰ ਨੇ ਗ੍ਰੰਥੀ ਸਿੰਘ ਬਾਬੇ। ਕਦੇ ਵੀ ਇਹਨਾਂ ਨੂੰ ਇਹ ਨਾ ਆਖੇ ਬਾਬਾ ਜੀ ਤੁਹਾਨੂੰ ਇੰਨਾ ਦਾਨ ਕਰਤਾ, ਨਾ ਨਾ, ਬਿਲਕੁਲ ਗਲਤ ਹੈ। ਭੇਟਾ ਆਖਿਆ ਕਰੋ, ਬਾਬਾ ਜੀ ਦੇ ਵਾਸਤੇ ਭੇਟਾ ਲੈ ਕੇ ਆਏ ਆ ਜੀ। ਰਹੋ ਵਿਚਾਰ। ਇਹਨੇ ਥਾਲ ਭਰ ਕੇ ਆਖਿਆ, ਮਹਾਰਾਜ ਤੁਹਾਡੇ ਵਾਸਤੇ ਪ੍ਰੇਮ ਦਰਸ਼ਨੀ ਭੇਟਾ। ਮਹਾਰਾਜ ਕਹਿੰਦੇ ਵੀ, ਮਹਾਰਾਜ ਕਦੇ ਇਹਦੇ ਵੱਲ ਦੇਖਦੇ ਨੇ, ਕਦੇ ਉਹ ਮੋਹਰਾਂ ਵੱਲ ਵੇਖਦੇ ਨੇ। ਮਹਾਰਾਜ ਕਹਿੰਦੇ ਵੀ ਤੁਹਾਡਾ ਪ੍ਰਸ਼ਾਦਾ ਤੇ ਪ੍ਰਵਾਨ ਹੈ, ਪਰ ਤੇਰੀਆਂ ਮੋਹਰਾਂ ਨਹੀਂ ਪ੍ਰਵਾਨ। ਕਹਿੰਦਾ ਮਹਾਰਾਜ ਕਿਉਂ? ਮਹਾਰਾਜ ਕਹਿੰਦੇ ਥੋੜੀਆਂ ਹੀ ਬਹੁਤ ਆ ਬਹੁਤ ਥੋੜੀਆਂ ਭੇਟਾਂ।
ਜੀ,
ਸਤਿਗੁਰੂ ਤੁਹਾਡੇ ਕਿਰਪਾ ਦੇ ਨਾਲ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਅਮੀਰ ਹੋਏ। ਜੇ ਥੋੜੀਆਂ ਨਾ, ਅਸੀਂ ਸਭ ਕੁਝ ਕਾਰੋਬਾਰ ਵੇਚ ਦਿੰਨੇ ਆ, ਪਰ ਤੁਹਾਨੂੰ ਨਾਰਾਜ਼ ਨਹੀਂ ਹੋਣ ਦਿੰਦੇ। ਜਿੱਥੇ ਅੱਗੇ ਸਾਨੂੰ ਮਿਲਿਆ ਤੁਸੀਂ ਫੇਰ ਦੇ ਦੋਗੇ, ਪਰ ਤੁਹਾਨੂੰ ਖਾਲੀ ਨਹੀਂ ਜਾਣ ਦਿੰਦੇ। ਸਤਿਗੁਰੂ ਦੱਸੋ ਕਿੰਨੀ ਭੇਟਾ ਚਾਹੀਦੀ ਏ? ਮਹਾਰਾਜ ਕਹਿੰਦੇ ਬੋਰੀਆਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਚਾਹੀਦੀਆਂ ਨੇ, ਮੋਹਰਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੱਸੋ, ਮਹਾਰਾਜ ਕਹਿੰਦੇ ਆ ਥਾਲ ਜਿਹੜੀ ਮੋਹਰਾਂ ਦੀ ਹੈ ਨਾ, ਇਹਨੂੰ ਰੱਖ ਲਾ ਕੋਲ, ਸਮਾਂ ਆਊਗਾ ਅਸੀਂ ਤੇਰੇ ਤੋਂ ਮੋਹਰਾਂ ਆਪੇ ਬੋਰੀਆਂ ਭਰ ਭਰ ਕੇ ਲਵਾਂਗੇ। ਤੇ ਮਿੱਤਰਾ ਬੋਰੀਆਂ ਭਰਨ ਦੀਆਂ ਤਿਆਰੀਆਂ ਕਰ ਲਾ ਉਹ ਸਮਾਂ ਬਹੁਤ ਲਾਗੇ ਆ ਰਿਹਾ ਜਦੋਂ ਤੇਰੀਆਂ ਭਰੀਆਂ ਹੋਈਆਂ ਬੋਰੀਆਂ ਦੀ ਇੱਕ ਇੱਕ ਮੋਹਰ ਦੀ ਸਾਨੂੰ ਲੋੜ ਪੈਣੀ ਹੈ।
ਜੀ।
ਸਤਿਗੁਰੂ ਥਾਲ ਭਰਿਆ ਛੱਡ ਕੇ ਤੁਰ ਗਏ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਇਸ ਬਜ਼ੁਰਗ ਦਾ ਨਾਮ ਹੈ, ਇਸ ਨੌਜਵਾਨ ਦਾ ਨਾਮ ਹੈ ਦੀਵਾਨ ਟੋਡਰਮਲ, ਸਰਕਾਰੀ ਦੀਵਾਨ ਹੈ।
ਅੱਜ ਵੀ ਉਹਦੀ ਜਹਾਜ਼ ਹਵੇਲੀ ਤੁਹਾਨੂੰ ਤਰਸਦੀ ਪਈ, ਅੱਜ ਇੱਟ ਇੱਟ ਉਹ ਡਿੱਗਦੀ ਪਈ ਹੈ ਜਿੱਥੇ ਅੱਜ ਨਸ਼ਈਆਂ ਦਾ ਅੱਡਾ ਬਣਿਆ ਹੋਇਆ ਹੈ ਦੀਵਾਨ ਟੋਡਰਮਲ ਦੀ ਹਵੇਲੀ। ਕਿਉਂਕਿ ਸਿੱਖ ਕੌਮ ਨਾ ਸ਼ੁਕਰੀ ਕੌਮ ਹੈ, ਬੜੀ ਛੇਤੀ ਭੁੱਲ ਜਾਂਦੀ ਹੈ ਆਪਣੇ ਵੱਡਿਆਂ ਵਡੇਰਿਆਂ ਨੂੰ, ਸ਼ਹੀਦਾਂ ਨੂੰ ਬੜੀ ਛੇਤੀ ਭੁੱਲ ਜਾਂਦੀ ਹੈ, ਨਵਿਆਂ ਨਾਲ ਜੁੜ ਜਾਂਦੀ ਹੈ। ਰਹੋ ਵਿਚਾਰ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਦਰ ਬੜਾ ਉੱਚਾ ਹੈ। ਇਹਦੀ ਧੀ ਦਾ ਨਾਮ ਹੈ ਬੀਬੀ ਭਵਾਨੀ। ਇਹ ਡੋਡਿਆਂ ਵਾਲੀ ਪਿੰਡ ਵੱਜਦਾ, ਅੱਜ ਡੋਡਿਆਂ ਵਾਲੀ ਨੇ ਕਹਿੰਦੇ ਉਸ ਪਿੰਡ ਦਾ ਨਾਮ ਬਦਲ ਕੇ ਭਵਾਨੀਗੜ੍ਹ ਰੱਖਿਆ ਗਿਆ। ਇਹ ਬੀਬੀ ਆਪਣੇ ਸਹੁਰੀ ਘਰ ਆ।